ਹਾਏ ਹਾਏ ਹਾਏ।
ਲੁਧਿਆਣਾ ਹਾਏ ਹਾਏ।
ਹਾਏ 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 ਹਾਏ।
ਲੁਧਿਆਣਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੁਧਿਆਣਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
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 ਧੱਕਾਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕਾਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਅਠਾਈ ਤਰੀਕ ਨੂੰ ਸਾਡੇ ਕਿਰਪਾ ਨਿਧਾਨ ਪਬਲਿਕ ਸਕੂਲ, ਜਿਹਨੂੰ ਕਿ ਇੱਕ ਸੁਸਾਇਟੀ ਵਿਸ਼ ਚੈਰੀਟੇਬਲ ਸੁਸਾਇਟੀ ਵਿਸ਼ਵ ਮਾਨਵ ਰੂਹਾਨੀ ਕੇਂਦਰ ਦੀ ਇੱਕ ਬ੍ਰਾਂਚ ਹੈ, ਫਿਰੋਜ਼ਪੁਰ ਰੋਡ ਤੇ ਗਲੋਬਲ ਹਾਰਟ ਦੇ ਆਪੋਜ਼ਿਟ ਤੇ ਚੱਲ ਰਿਹਾ ਹੈ ਉਸ ਸਕੂਲ ਦੇ ਵਿੱਚ ਕੁਝ ਅਣਪਛਾਤੇ ਬੰਦੇ, ਜਿਨ੍ਹਾਂ ਨੇ ਨਾਲ ਸਾਡਾ ਕੋਰਟ 'ਚ ਕੇਸ ਚੱਲਦਾ ਪਿਆ, ਉਹਨਾਂ ਬੰਦਿਆਂ ਨੇ ਪ੍ਰੋਵਾਈਡ ਕਰਕੇ ਬੰਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ।
ਸਾਨੂੰ ਸਾਢੇ ਸੱਤ ਵਜੇ ਕਰੀਬ ਫੋਨ ਆਇਆ ਕਿ ਕੁਝ ਬੰਦੇ ਅੰਦਰ ਦਸ ਪੰਦਰਾਂ ਵੜ ਗਏ ਨੇ। ਉਹਨਾਂ ਬੰਦਿਆਂ ਨੇ ਆ ਕੇ ਕਾਫੀ ਮਾਰੂ ਹਥਿਆਰ ਸੀ ਉਹਨਾਂ ਹੱਥ, ਆ ਕੇ ਕਾਫੀ ਅੰਦਰ ਤੋੜ ਭੰਨ ਕੀਤੀ ਹੈ। ਜਿਹੜੇ ਪੰਜ ਚਾਰ ਪੰਜ ਬੰਦੇ ਸਾਡੇ ਸਿਕਿਉਰਿਟੀ ਦੇ ਅੰਦਰ ਸੀ ਤੇ ਉਹਨਾਂ ਨਾਲ ਵੀ ਕਾਫੀ ਕੁੱਟਮਾਰ ਕਰਕੇ ਉਹਨਾਂ ਨੂੰ ਇੱਕ ਡਰਾ ਕੇ ਸਾਈਡ ਤੇ ਲੈ ਗਏ। ਸਕੂਲ ਵਿੱਚ ਜ਼ਬਰਦਸਤੀ ਵੜ ਕੇ, ਸਕੂਲ ਅੰਦਰ ਜ਼ਬਰਦਸਤੀ ਵੜ ਕੇ ਉਹਨਾਂ ਨੇ ਕੈਮਰਿਆਂ ਦੀ ਤੋੜ ਭੰਨ, ਕੰਪਿਊਟਰਾਂ ਦੀ ਤੋੜ ਭੰਨ ਕੀਤੀ ਹੈ। ਜਾਂਦੇ ਹੋਏ ਡੀਵੀਆਰ ਵੀ ਲੈ ਗਏ ਉੱਥੋਂ, ਡੀਵੀਆਰ ਲੈ ਗਏ, ਵੀ, ਅਹ, ਬੱਚਿਆਂ ਦੇ ਪ੍ਰੋਜੈਕਟਰ ਔਰ ਸਕੂਲ ਦਾ ਸਮਾਨ ਕਾਫੀ ਉਹਨਾਂ ਨੇ ਰਿਕਾਰਡ ਇੱਧਰ ਉੱਧਰ ਖੁਰਦ-ਬੁਰਦ ਕੀਤਾ ਹੈ।
ਕਾਰਨ ਕੀ ਸੀਗਾ ਵੀ ਇਹਦਾ ਮਾਰਕੁੱਟ ਕਰਨ ਦਾ?
ਉਹ ਕਬਜ਼ੇ ਦੀ ਨੀਅਤ ਨਾਲ ਆਈ ਸੀਗੀ, ਕਿਉਂਕਿ ਇਸ ਪ੍ਰਾਪਰਟੀ ਦਾ ਕੋਰਟ 'ਚ ਕੇਸ ਚੱਲਦਾ ਹੈ।
ਠੀਕ ਹੈ।
ਕੋਰਟ ਰਾਹੀਂ ਸਾਡਾ ਉਹਦੇ ਵੀ ਪਾਰਟਲੀ ਡਿਗਰੀ ਹੋਈ ਹੋਈ ਹੈ ਔਰ ਕੋਰਟ ਨੇ ਉਹਦੇ ਵਿੱਚ ਐਲੀਨੇਸ਼ਨ ਦਾ ਸਟੇ ਵੀ ਕੀਤਾ ਹੋਇਆ ਹੈ।
ਸਰ, ਕਦੋਂ ਦਾ ਕੇਸ ਚੱਲ ਰਿਹਾ?
ਹੈ?
ਕਦੋਂ ਦਾ ਕੇਸ ਚੱਲ ਰਿਹਾ?
ਕੇਸ ਤਕਰੀਬਨ ਦੋ ਹਜ਼ਾਰ ਛੇ ਦੇ ਕਰੀਬ ਚੱਲਦਾ ਹੈ।
ਤੇ ਪ੍ਰਾਪਰਟੀ ਹੈ ਕਿਹਦੀ ਹੈ ਵੈਸੇ?
ਪ੍ਰਾਪਰਟੀ ਉੱਨੀ ਸੌ ਸਤੱਤਰ ਤੋਂ ਅਸੀਂ ਇਕਰਾਰਨਾਮੇ ਰਾਹੀਂ ਖਰੀਦ ਕੀਤੀ ਹੋਈ ਹੈ।
ਕਿੰਨਾ ਤੋਂ?
ਅਸ- ਅ- ਅਸਲ ਮਾਲਕ ਸੱਜਣ ਸਿੰਘ ਸਰਵਨ ਸਿੰਘ ਗੁਰਦੇਵ ਕੌਰ ਤੋਂ।
ਠੀਕ ਹੈ।
ਤੇ ਸਰ, ਦੇਖਿਆ ਜਾਵੇ
ਉਹਨਾਂ ਸੱਜਣ ਸਿੰਘ ਸਰਵਨ ਸਿੰਘ ਗੁਰਦੇਵ ਕੌਰ ਤੋਂ ਪ੍ਰਾਪਰਟੀ ਖਰੀਦ ਕੀਤੀ ਹੈ। ਜਿਹੜੀ ਪ੍ਰਾਪਰਟੀ ਅਸੀਂ ਖਰੀਦ ਕੀਤੀ ਸੀ, ਉਹ ਅਸੀਂ ਐਗਰੀਮੈਂਟ ਸਾਡਾ ਰਜਿਸਟਰਡ ਹੈ, ਕੋਰਟ ਵਿੱਚ ਸਭ ਕੁਝ ਪ੍ਰੋਵਾਈਡ ਕਰ ਕੋਰਟ ਵਿੱਚ ਸਭ ਕੋਰਟ ਨੂੰ ਸਭ ਕੁਝ ਪ੍ਰੋਵਾਈਡ ਅਸੀਂ ਕੀਤਾ ਹੋਇਆ ਹੈ। ਕੋਰਟ ਨੇ ਉਹਦੇ ਵਿੱਚ ਬਾਹਰਲੀ ਡਿਗਰੀ ਵੀ ਕੀਤੀ ਹੋਈ ਹੈ। ਪੋਜੈਸ਼ਨ ਸਾਡੇ ਕੋਲ ਹੈ, ਠੀਕ ਹੈ। ਜਿੰਨਾ ਤੱਕ ਕੇਸ ਚੱਲਦਾ ਹੈ, ਓਨਾ ਚਿਰ ਤੱਕ ਕੋਈ ਬੰਦਾ ਵੀ ਇਸ ਪ੍ਰਾਪਰਟੀ ਦੇ ਅੰਦਰ ਕਬਜ਼ਾ ਨਹੀਂ ਕਰ ਸਕਦਾ। ਜਿਹਦਾ ਹੈ ਉਹੀ ਰਹੇਗਾ।
ਸਰ, ਦੇਖਿਆ ਜਾਵੇ ਪੁਲਿਸ ਨੂੰ ਅਸੀਂ ਪੁੱਛਿਆ, ਕਹਿੰਦੇ ਸਾਨੂੰ ਪਤਾ ਹੀ ਨਹੀਂ ਮਾਮਲਾ ਕੀ ਹੈਗਾ, ਦੋ ਦਿਨ ਹੋ ਗਏ।
ਅਠਾਈ ਤਰੀਕ ਨੂੰ ਜਿੱਦਣ ਦਾ ਵਾਕਿਆ ਹੈ, ਅੱਠ ਵਜੇ ਦੇ ਕਰੀਬ ਮੈਂ ਉੱਥੇ ਪਹੁੰਚਿਆ।
ਜੀ
ਜਦ ਪਹੁੰਚਿਆ ਤਾਂ ਬੰਦੇ ਭੱਜ ਗਏ।
ਠੀਕ ਹੈ ਜੀ।
ਇੱਕ ਬੰਦਾ ਅਸੀਂ ਮੌਕੇ ਤੇ ਫੜ ਲਿਆ।
ਜੀ।
ਫੜਿਆ ਬੰਦੇ ਨੂੰ, ਉੱਥੇ ਅਸੀਂ ਰੋਕਿਆ। ਸੌ ਨੰਬਰ ਤੇ ਫੋਨ ਅਸੀਂ ਆਲਰੇਡੀ ਕਰ ਚੁੱਕੇ ਸੀ।
ਜੀ।
ਮੌਕੇ ਤੇ ਪੁਲਿਸ ਪਹੁੰਚੀ। ਪੁਲਿਸ ਪਹੁੰਚਣ ਤੋਂ ਬਾਅਦ ਉੱਥੇ ਮੌਕੇ ਤੇ ਅਸੀਂ ਬੰਦਾ ਫੜਾਇਆ। ਉਸ ਮੌਕੇ ਉਸ ਬੰਦੇ ਦੀ ਖੁਦ ਵਰਡਿੰਗ ਹੈ ਕਿ ਸਾਨੂੰ ਥ੍ਰੀ ਕੇ ਤੋਂ ਕਿਸੇ ਨੇ ਭੇਜਿਆ ਹੈ ਔਰ ਥ੍ਰੀ ਕੇ ਵਾਲੇ ਨਾਲ ਸਾਡਾ ਕੇਸ ਚੱਲਦਾ ਹੈ।
ਕੀ ਨਾਮ ਉਹਨਾਂ ਦਾ?
ਥ੍ਰੀ ਕੇ ਵਾਲਿਆਂ ਚ ਗਏ, ਅਮਨਦੀਪ ਸਿੰਘ ਹੈ।
ਸਰ, ਇਹ ਹੁਣ ਜਿਹੜੇ ਤੁਸੀਂ ਬੰਦੇ ਜਿਹੜੇ ਬੰਦਿਆਂ ਨੇ ਮਤਲਬ ਤੁਹਾਡੇ ਤੇ ਅ, ਅ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਹੁਣ ਅੱਜ ਸੀਪੀ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਔਰ ਗੁਰ ਹਾਂ, ਸੀਪੀ ਸਾਹਿਬ ਨੇ ਅੱਗੇ ਕੇਸ ਪੈਂਡਿੰਗ, ਜੋ ਜੋ ਪੁਲਿਸ ਦੀ ਰੋਜ਼ ਪ੍ਰੋਸੀਡਿੰਗ ਹੈ, ਡਿਲੇ ਕਰਨਾ।
ਸਰ, ਤੁਸੀਂ ਪ੍ਰਾਪਰਟੀ
ਉਹਨਾਂ ਨੇ ਅੱਗੇ ਡੀਸੀਪੀ ਸਾਹਿਬ ਨੂੰ ਲਾਤੀ ਹੈ ਡਿਊਟੀ ਅੱਗੇ ਦੇ ਅੱਗੇ।
ਉਹਨਾਂ ਨੇ ਕੀ ਕਿਹਾ?
ਅਠਾਈ ਤਰੀਕ ਦਾ ਬੰਦਾ ਅਰੈਸਟ ਕੀਤਾ, ਅਠਾਈ ਤਰੀਕ ਦੀ ਅਸੀਂ ਬੰਦੇ ਨੂੰ ਫੜਾਇਆ ਹੋਵੇ, ਅਜੇ ਤੱਕ ਕੋਈ ਕਾਰਵਾਈ ਨਾ ਹੋਵੇ। ਹਰ ਰੋਜ਼ ਕਹਿ ਰਹੇ ਐਫ ਆਈ ਹੋ ਰਹੀ ਹੈ, ਹਰ ਰੋਜ਼ ਕਰ ਰਹੇ ਹਾਂ, ਕਦੀ ਕੋਈ ਮੌਕਾ ਦੇਖ ਰਿਹਾ, ਕੋਈ ਰਿਹਾ।
ਹੁਣ ਜੋ ਆਸ਼ਵਾਸਨ ਦਿੱਤਾ ਗਿਆ ਉਹ ਤੋਂ ਸੰਤੁਸ਼ਟ ਨਹੀਂ ਹੋ?
ਆਸ਼ਵਾਸਨ ਤੋਂ ਅਸੀਂ ਸੰਤੁਸ਼ਟ ਨਹੀਂ ਹੈ। ਇਹ ਕੇਸ ਨੂੰ ਲਿੰਗਰ ਔਨ ਕਰਨ ਦਾ ਇੱਕ ਤਰੀਕਾ ਹੈ ਪੁਲਿਸ ਦਾ।
ਤੇ ਧਰਨਾ ਜਾਰੀ ਰਹੇਗਾ?
ਸਾਨੂੰ ਇੱਥੇ ਤੱਕ ਲੱਗਦਾ ਹੈ ਕਿ ਜਿਹੜੀ ਸਾਡੀ ਆਪੋਜ਼ਿਟ ਧਿਰ ਹੈ, ਜਿੰਨਾ ਸਾਡਾ ਕੇਸ ਚੱਲਦਾ ਹੈ, ਇਹ ਕੋਈ ਇਹਨਾਂ ਨੇ ਆਪਸ ਵਿੱਚ ਹਾਈ ਸਕੇਲ ਤੇ ਕੈਪਚਰ ਕੀਤਾ ਹੋਇਆ ਸਾਰਾ ਸਿਸਟਮ।
ਸਰ, ਪ੍ਰਾਪਰਟੀ ਦੀ ਜ਼ਮੀਨ ਕਿੰਨੀ ਸੀ ਜੀ?
ਨੌ ਵਿੱਘੇ ਤਿੰਨ ਵਿਸਵੇ ਜ਼ੀਰੋ ਵਿਸ਼ਵਾਸੀ।
ਤੇ ਤੁਹਾਡੇ ਨਾਲ ਫਿਰ ਰਜਿਸਟਰੀ ਕਿਉਂ ਨਹੀਂ ਹੋਈ ਜਦੋਂ ਤੁਸੀਂ ਲੈ ਲਈ ਸੀ?
ਅਸੀਂ ਸਾਰਾ ਖਰੀਦ ਕੀਤਾ ਹੋਇਆ ਪ੍ਰਾਪਰਟੀ ਐਗਰੀਮੈਂਟ।
ਤਾਂ ਫਿਰ ਰਜਿਸਟਰੀ ਕਿਉਂ ਨਹੀਂ ਹੋਈ?
ਉਸ ਟਾਈਮ ਤੇ ਜਦੋਂ ਖਰੀਦ ਕੀਤੀ ਗਿਆ, ਉਸ ਟਾਈਮ ਤੇ ਰਜਿਸਟਰੀਆਂ ਨਹੀਂ ਹੁੰਦੀਆਂ ਸੀ ਕੋਰਟ ਦੇ ਮੁਤਾਬਕ।
ਅੱਛਾ ਜੀ।
ਉਹ ਉੱਨੀ ਸੌ ਸਤੱਤਰ ਦੀ ਗੱਲ ਹੈ, ਉਹ ਐਕਟ ਪੜ੍ਹ ਕੇ ਦੇਖ ਲਓ, ਉਸ ਟਾਈਮ ਤੇ ਮਨਾ ਸੀ
ਕਦੋਂ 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 ਖਰੀਦੀ ਸੀ? ਉੱਨੀ ਸੌ ਸੱਤਰ। ਨਹੀਂ, ਫਿਰ ਕਿਹਦੇ ਕਿ ਜਿਹਦੇ ਨਾਲ ਐਗਰੀਮੈਂਟ, ਉਹ ਕੌਣ ਸੀਗੇ?
ਕਿ ਜਿਹੜੇ ਜ਼ਮੀਨ ਦੇ ਮਾਲਕ
ਜੇ ਕਿਹਦੇ ਨਾਲ ਐਗਰੀਮੈਂਟ
ਇੱਧਰ ਇੱਧਰ ਜੀ, ਇੱਧਰ।
ਸੀ ਉਹ ਅਸੀਂ ਕੋਰਟ 'ਚ ਪ੍ਰੋਵਾਈਡ ਕਰ ਚੁੱਕੇ ਹਾਂ ਜੀ। ਕੋਰਟ ਨੇ ਸਾਨੂੰ ਆਰਡਰ ਦਿੱਤਾ ਹੈ।
ਤੇ ਸਰ, ਲਾਸਟ ਸਵਾਲ ਆ, ਤੇ ਧਰਨਾ ਤੁਹਾਡਾ ਜਾਰੀ ਰਹੇਗਾ ਤੁਹਾਡਾ?
ਹਾਂਜੀ, ਉਹ ਕੋਰਟ 'ਚ ਅਸੀਂ ਪ੍ਰੋਵਾਈਡ ਕਰ ਚੁੱਕੇ ਹਾਂ ਸਾਰਾ ਕੁਝ।
ਨਹੀਂ, ਤੁਹਾਨੂੰ ਦੱਸਣ ਨੂੰ ਕੀ
ਸਰ, ਹੁਣ ਧਰਨਾ
ਹਾਂ,
ਦਿੱਕਤ ਹੈ? ਤੁਹਾਨੂੰ ਦੱਸਣ ਨੂੰ ਕੀ ਦਿੱਕਤ ਹੈ?
ਧਰਨਾ ਜਾਰੀ ਰਹੇ?
ਧਰਨਾ ਸਾਡਾ ਜਾਰੀ ਰਹੇਗਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਠੀਕ ਹੈ, ਓਕੇ।
ਇੱਕ ਜੱਜਮੈਂਟ ਹੈ ਜੀ, ਬਾਡੀ ਦਾ ਮੈਂਬਰ ਹਾਂ।
ਇੱਕ ਮਿੰਟ ਭਾਜੀ, ਇੱਕ ਮਿੰਟ।
ਇੱਕ ਮਿੰਟ ਜੀ।
ਰੋਲ ਹੈ। ਹਾਂਜੀ ਭਾਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਰੋਲ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਭਪਾਲ ਸਿੰਘ ਹੈ ਜੀ।
ਅੱਛਾ
ਮੈਂ ਵਿਸ਼ਵ ਮਾਨਵ ਰੂਹਾਨੀ ਕੇਂਦਰ ਨਵਾਂਨਗਰ ਦੀ ਗਵਰਨਿੰਗ ਬਾਡੀ ਦਾ ਮੈਂਬਰ ਹਾਂ।
ਜੀ।
ਤੇ ਇਹ ਪੁਲਿਸ ਵੱਲੋਂ ਜੋ ਸ਼ਰੇਆਮ ਧੱਕਾ ਹੋ ਰਿਹਾ ਸੀ, ਆਪਣੇ ਕਮਿਸ਼ਨਰ ਸਾਹਿਬ ਨੂੰ ਮਿਲੇ ਆ, ਸਵਪਨ ਸ਼ਰਮਾ ਜੀ ਨੂੰ।
ਜੀ
ਉਹਨਾਂ ਨੇ ਬਾਲ ਅੱਗੇ ਰੋਲ ਕਰਕੇ ਕਹਿ ਦਿੱਤਾ ਕਿ ਤੁਸੀਂ ਜਾਓ, ਰੁਪਿੰਦਰ ਸਿੰਘ ਜੀ ਜਿਹੜੇ ਸ਼ਹਿਰੀ ਦੇ ਏਸੀਪੀ ਨੇ, ਮੈਂ ਉਹਨਾਂ ਕੋਲ ਇਨਕੁਆਇਰੀ ਕਰਾ ਰਿਹਾ। ਜਦ ਕਿ ਮੈਂ ਤੁਹਾਨੂੰ ਦਿਖਾਉਣਾ ਜੀ, ਮਾਨਯੋਗ ਹਾਈ ਕੋਰਟ ਪੰਜਾਬ ਐਂਡ ਹਰਿਆਣਾ ਦਾ ਆਰਡਰ ਆ, ਕੇਸ ਨੰਬਰ ਪੰਜ ਸੌ ਬਵੰਜਾ ਬਾਨਵੇਂ ਦੋ ਹਜ਼ਾਰ ਚੌਵੀ ਦੇ ਵਿੱਚ, ਕਿ ਜਿੱਥੇ ਵੀ ਕੋਗਨੀਜੇਬਲ ਆਫੈਂਸ ਆ, ਉੱਥੇ ਪੁਲਿਸ ਨੂੰ ਐਫ ਆਈ ਆਰ ਦਰਜ ਕਰਨੀ ਹੀ ਪਏਗੀ। ਇਹਦੇ ਅਗੇਂਸਟ ਹੁਣ ਅਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਵਾਂਗੇ। ਸਾਡੀ ਸੰਗਤ ਦੇ ਵਿੱਚ ਵੀ ਬਹੁਤ ਰੋਸ ਆ, ਕਿਉਂਕਿ ਸ਼ਰੇਆਮ ਧੱਕਾ ਹੋ ਰਿਹਾ। ਪੰਜ ਸੌ ਬੱਚਾ ਉੱਥੇ ਪੜ੍ਹ ਰਿਹਾ, ਜਿਹੜੇ ਕਿ ਬਹੁਤ ਥੋੜ੍ਹੀ ਜਿਹੀ ਫੀਸ ਤੇ ਅਸੀਂ ਲੋਕਾਂ ਦੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਜੋ ਕਿ ਚੈਰਿਟੀ ਐਕਟ ਆ। ਹੁਣ ਉਹ ਲੋਕ ਡਰ ਰਹੇ ਨੇ, ਗੁੰਡਾ ਤੰਤਰ ਉੱਥੇ ਹਾਵੀ ਹੋਇਆ ਪਿਆ ਆ। ਪੁਲਿਸ ਵੱਲੋਂ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਐਫ ਆਈ ਆਰ ਕੱਲ੍ਹ ਦੀ F I R F I R ਖੇਡੀ ਜਾ ਰਹੇ ਆ। ਸਾਨੂੰ ਕੱਲ੍ਹ ਵੀ ਇੱਥੇ ਸਾਡਾ ਧਰਨਾ ਸੀ, ਉਹ ਉਠਵਾਇਆ ਇਹਨਾਂ ਨੇ, ਅਫਸਰਾਂ ਨੇ। ਇਹਨਾਂ ਦੀ ਇੱਕ ਅਸੀਂ ਇਹਨਾਂ ਦੇ ਵਰਡ ਤੇ ਵਿਸ਼ਵਾਸ ਕੀਤਾ, ਇਹਨਾਂ ਦੀ ਜੋ ਸਾਨੂੰ ਇਹਨਾਂ ਨੇ ਵਚਨ ਦਿੱਤਾ ਕਿ ਅਸੀਂ ਪਰਚਾ ਕਰਾਂਗੇ, ਐਫ ਆਈ ਆਰ ਕਰਾਂਗੇ। ਸਾਨੂੰ ਇਹ ਉਠਾ ਕੇ ਲੈ ਗਏ ਇੱਥੋਂ, ਦੋ ਘੰਟੇ ਦਾ ਇਹਨਾਂ ਯਕੀਨ ਦਿਵਾਇਆ। ਅੱਜ ਤੱਕ ਰਾਤ ਦੇ ਬਾਰਾਂ ਵਜੇ ਤੱਕ ਅਸੀਂ ਇਹਨਾਂ ਦੇ ਬਰੂਹਾਂ ਤੇ ਖੜ੍ਹੇ ਰਹੇ ਹਾਂ। ਅਸੀਂ ਤੁਹਾਨੂੰ ਉਹ ਵੀਡੀਓ ਤੇ ਫੋਟੋਜ਼ ਵੀ ਪ੍ਰੋਵਾਈਡ ਕਰ ਦਾਂਗੇ। ਇਹਨਾਂ ਨੇ ਫੋਨ ਬੰਦ ਕਰ ਲਏ, ਕੋਈ ਰਿਸਪੌਂਸ ਨਹੀਂ ਦਿੱਤਾ। ਹੁਣ ਵੀ ਇਹਨਾਂ ਨੇ ਸਾਨੂੰ ਕੋਈ ਰਿਸਪੌਂਸ ਨਹੀਂ ਦੇ ਰਹੇ। ਬਸ ਤਫਤੀਸ਼ ਮੌਕਾ ਸਾਰੇ ਅਫਸਰ ਬਾਰ-ਬਾਰ ਮੌਕੇ ਤੇ ਜਾ ਕੇ ਵੇਖ ਚੁੱਕੇ ਆ। ਉੱਥੋਂ ਡੀ ਵੀ ਆਰ ਚੋਰੀ ਹੋਈ ਆ, ਸੀ ਸੀ ਟੀ ਵੀ ਕੈਮਰਿਆਂ ਦੀ ਭੰਨ ਤੋੜ ਹੋਈ ਆ, ਸਕੂਲ ਦੇ ਬੱਚਿਆਂ ਦੀ ਕੰਪਿਊਟਰ ਲੈਬ ਆ, ਕੰਪਿਊਟਰ ਚੱਕ ਕੇ ਲੈ ਗਏ, ਸਾਰਾ ਡਾਟਾ ਚੱਕ ਕੇ ਲੈ ਗਏ ਆ, ਈਵਨ ਕੰਪਿਊਟਰ ਤੋੜੇ ਵੀ ਆ। ਤੇ ਫਿਰ ਜਾਣ ਲੱਗਿਆਂ ਲਲਕਾਰੇ ਮਾਰ ਕੇ ਗਏ ਆ ਕਿ ਸਾਨੂੰ ਜਿਨ੍ਹਾਂ ਨਾਲ ਕੇਸ ਚੱਲਦਾ, ਅਮਨਦੀਪ ਸਿੰਘ, ਕਮਲਜੀਤ ਕੌਰ,
ਕੁਲਵੰਤ ਕੌਰ
ਕੁਲਵੰਤ ਸਿੰਘ ਦੇ ਜਿਹੜੇ ਉਹਦੇ ਵਾਰਿਸ ਆ, ਉਹਨਾਂ ਵੱਲੋਂ ਭੇਜਿਆ ਗਿਆ ਤੇ ਜੇ ਤੁਸੀਂ ਇਹ ਜਗ੍ਹਾ ਖਾਲੀ ਨਹੀਂ ਕਰੋਗੇ ਤੇ ਜਾਂ ਕੇਸ ਵਾਪਸ ਨਹੀਂ ਲਵੋਗੇ ਤੇ ਤੁਹਾਨੂੰ ਫਿਰ ਅਸੀਂ ਬਹੁਤ ਇਹਦੇ ਬੁਰੇ ਨਤੀਜੇ ਸਾਹਮਣੇ ਕਰਨੇ ਪੈਣਗੇ, ਤੁਹਾਨੂੰ ਜਾਨੀ ਅਤੇ ਮਾਲੀ ਨੁਕਸਾਨ ਹੋਏਗਾ।
ਵਾਰਸ
ਹੁਣ ਕਬਜ਼ਾ ਕਿਸ ਦਾ ਹੈ ਉੱਥੇ?
ਕਬਜ਼ਾ ਸਾਡਾ ਹੈ ਜੀ, ਉੱਥੇ ਸਕੂਲ ਚੱਲ ਰਿਹਾ
ਸ਼ੁਰੂ ਤੋਂ ਹੀ ਸਾਡੇ ਦਾ ਕਬਜ਼ਾ ਹੈ ਉੱਨੀ ਸੌ ਸਤੱਤਰ ਤੋਂ।
ਉਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਭੱਜ ਕੇ ਫਿਰ?
ਸਾਡਾ। ਹਾਂਜੀ, ਉਹਨਾਂ ਨੇ ਕੋਸ਼ਿਸ਼ ਕੀਤੀ। ਉੱਥੇ ਸਾਡਾ ਸਤਸੰਗ ਘਰ ਆ ਵਿਸ਼ਵ ਮਾਨਵ ਰੂਹਾਨੀ ਕੇਂਦਰ ਦਾ, ਜੋ ਕਿ ਹਰ ਹਫ਼ਤਾਵਾਰੀ ਉੱਥੇ ਸਤਸੰਗ ਹੋ ਰਿਹਾ।
ਹੁਣ ਧਰਨਾ ਚੱਲੂਗਾ ਜੀ?
ਇਹ ਧਰਨਾ ਉਨੀ ਦੇਰ ਤੱਕ ਚੱਲੇਗਾ ਜਦ ਤੱਕ ਪ੍ਰਸ਼ਾਸਨ ਵੱਲੋਂ ਐਫ ਆਈ ਆਰ ਨਹੀਂ ਹੁੰਦੀ।
ਠੀਕ ਹੈ, ਠੀਕ ਹੈ।
ਹਾਂਜੀ।
ਲੱਗਾ ਸੀਪੀ ਆਫਿਸ ਦੇ ਅੰਦਰ ਇਹ ਮਾਮਲਾ ਹੈ ਕੀ ਹੈ ਤੇ ਅਹ, ਕਹਿੰਦੇ ਕੱਲ ਵੀ ਆਏ ਸੀਗੇ।
ਇਹਦੇ ਸੰਬੰਧੀ ਇੱਦਾਂ ਜੀ ਵੀ ਮੈਂ ਇੱਥੇ ਇਸੇ ਕੰਮ ਲਈ ਆਇਆ ਸੀਗਾ, ਠੀਕ ਨਹੀਂ, ਇਹਨਾਂ ਦਾ ਧਰਨੇ ਨਾਲ ਇਹਨਾਂ ਨਾਲ ਗੱਲਬਾਤ ਕੀਤੀ ਹੈ। ਉਹਦੇ ਸੰਬੰਧੀ ਜੋ ਵੀ ਅੱਗੇ ਕੀ ਇਹਦਾ ਫਰਦਰ ਪ੍ਰੋਸੀਡਿੰਗ ਹੁੰਦੀ ਹੈ, ਜੋ ਵੀ ਉਹਦੀ ਤਹਿਕੀਕਾਤ ਦੇ ਵਿੱਚੋਂ ਨਿਕਲਦਾ ਹੈ, ਜੋ ਕੁਝ ਵੀ ਹੋਊਗਾ ਉਹਦੇ ਮੁਤਾਬਕ ਕੀ ਇਹਦਾ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਤਾਂ ਆਪ ਜੀ ਨੂੰ ਵੀ ਕੀ ਇਹਦਾ ਬਿਲਕੁਲ ਡਿਟੇਲ ਦੇ ਵਿੱਚ ਸੂਚਿਤ ਕਰ ਦਿੱਤਾ ਜਾਊਗਾ।
ਬਸ ਸਰ, ਦੇਖਿਆ ਜਾਵੇ ਦੋ ਦਿਨ ਅੰਦਰ ਹੋ ਗਏ ਆ, ਤੋੜ ਭੰਨ ਵੀ ਕਾਫੀ ਕੀਤੀ ਗਈ ਅੰਦਰ।
ਨਹੀਂ ਜੀ, ਮੈਂ ਤੁਹਾਨੂੰ ਦੱਸਿਆ ਵੀ ਮੈਂ ਆਇਆ, ਆ ਕੇ ਤਾਂ ਮੈਂ ਤਹਿਕੀਕਾਤ ਕਰ ਰਿਹਾ, ਜੋ ਇਹਦੀ ਫਰਦਰ ਪ੍ਰੋਸੀਡਿੰਗ ਹੋਊਗੀ, ਜੋ ਕਾਰਵਾਈ ਹੋਊਗੀ, ਆਪ ਜੀ ਨੂੰ ਦੱਸ ਦਿੱਤਾ
ਜੀ
ਸਰ, ਕੁਝ ਪਤਾ
ਜਾਊਗਾ।
ਠੀਕ ਹੈ, ਠੀਕ
ਲੱਗਿਆ ਕਿਸ ਚੀਜ਼ ਦਾ ਰੌਲਾ ਹੈਗਾ ਸਰ ਇਹ?
ਮੈਂ ਕਿਹਾ ਜੀ ਵੀ ਮੈਂ ਆਇਆ ਹਾਂ, ਆ ਕੇ ਤੁਹਾਨੂੰ ਦੱਸਿਆ ਵੀ ਗੱਲਬਾਤ ਕਰਕੇ ਜੋ ਵੀ ਅਗਲੀ ਹੋਊਗੀ ਗੱਲਬਾਤ ਆਪ ਜੀ ਨੂੰ ਸੂਚਿਤ ਕਰ ਦਿੱਤਾ ਜਾਊਗਾ।
ਠੀਕ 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 ਹੈ ਸਰ, ਠੀਕ ਹੈ ਜੀ, ਠੀਕ ਹੈ।